ਹਾਂਜੀ, ਜਿੱਦਾਂ ਤੁਸੀਂ ਸਾਰਿਆਂ ਨੇ ਮਤਲਬ ਕਿ ਦੇਖਿਆ ਹੀ ਆ, ਆਪਾਂ ਸਾਰਿਆਂ ਨੇ ਭਾਗ ਮਿਲਖਾ ਭਾਗ ਮੂਵੀ ਦੇਖੀ ਆ ਤੇ ਉਸ ਦੇ ਵਿੱਚ ਵੀ ਉਹਨਾਂ ਨੇ ਇੰਡੀਆ ਦਾ ਬਲੇਜ਼ਰ ਪਾਉਣਾ ਹੁੰਦਾ, ਤੇ ਆਪਾਂ ਨੂੰ ਉੱਥੋਂ ਸਾਰੇ ਸਮਝ ਹੀ ਸਕਦੇ ਆ ਵੀ ਇੱਕ ਖਿਡਾਰੀ ਲਈ ਇੰਡੀਆ ਦੀ ਕਿੱਟ ਪਾਉਣੀ ਜਾਂ ਇੰਡੀਆ ਦਾ ਬਲੇਜ਼ਰ ਪਾਉਣਾ ਇੱਕ ਡ੍ਰੀਮ ਹੁੰਦਾ, ਇੱਕ ਸੁਪਨਾ ਹੁੰਦਾ, ਹਨਾ? ਤੇ ਉਹੀ ਸੁਪਨੇ ਨਾਲ ਹਰੇਕ ਖਿਡਾਰੀ ਤੇ ਓਲੰਪਿਕ ਦੇ ਵਿੱਚ ਜਾਣਾ, ਪਾਰਟਿਸਿਪੇਟ ਕਰਨਾ ਵੀ ਇੱਕ ਭਾਗ ਲੈਣਾ ਵੀ ਇੱਕ ਸੁਪਨਾ ਹੁੰਦਾ, ਹਨਾ? ਤੇ ਉਸੇ ਸੁਪਨੇ ਦੇ ਨਾਲ ਹੀ ਹਰੇਕ ਖਿਡਾਰੀ ਆ ਜਿਹੜਾ ਉਹ ਆਪਣੀ ਖੇਡ ਸ਼ੁਰੂ ਕਰਦਾ ਵੀ ਮੈਂ ਕਿਸੇ ਨਾ ਕਿਸੇ ਦਿਨ ਓਲੰਪਿਕ ਦੇ ਵਿੱਚ ਜਾਊਂਗਾ ਤੇ ਉੱਥੇ ਮੈਡਲ ਵੀ ਜਿੱਤੂੰਗਾ। ਤੇ ਇਸੇ ਹੀ ਉਮੀਦ ਨਾਲ ਮੈਂ ਇੱਕ ਦਿਨ ਗੇਮ ਸ਼ੁਰੂ ਕਰੀ ਸੀ ਤੇ ਪ੍ਰਮਾਤਮਾ ਨੇ ਹੁਣ ਤੱਕ ਸਾਥ ਦਿੱਤਾ ਤੇ ਪ੍ਰੋਬਲਮਾਂ ਆਈਆਂ ਕੁਛ, ਤੇ ਵਾਹਿਗੁਰੂ ਨੇ ਆਪੇ ਹੀ ਲਾਜ ਰੱਖ ਕੇ ਹੁਣ ਤੱਕ ਇੱਥੇ ਤੱਕ ਪਹੁੰਚਾਇਆ ਗਾ ਕਿ ਮੈਂ ਅੱਜ ਇੰਡੀਆ ਦੀ ਕਿੱਟ ਪਾਈ ਹੋਈ ਆ ਤੇ ਬਹੁਤ ਹੀ ਚੰਗਾ ਲੱਗ ਰਿਹਾ ਤੇ ਸ਼ੁਕਰੀਆ ਅਦਾ ਕਰਦਾ ਮੈਂ ਪ੍ਰਮਾਤਮਾ ਦਾ। ਤੇ ਹਾਂਜੀ ਹਾਂਜੀ ਮੈਂ ਆਲਰੇਡੀ ਇੰਡੀਅਨ ਨੇਵੀ ਦੇ ਵਿੱਚ ਜੌਬ ਕਰਦਾ ਜੀ, ਤੇ ਮੈਨੂੰ ਇਹ ਗੱਲ ਤੇ ਵੀ ਬਹੁਤ ਪ੍ਰਾਊਡ ਮਤਲਬ ਕਿ ਫੀਲ ਹੁੰਦਾਗਾ ਕਿ ਮੈਂ ਇੰਡੀਅਨ ਨੇਵੀ ਜਾਂ, ਕਿਉਂਕਿ ਬਹੁਤ ਟਾਈਮ ਪਹਿਲਾਂ ਮੇਰਾ ਇਹ ਸੁਪਨਾ ਸੀਗਾ ਆਰਮੀ ਦੇ ਵਿੱਚ ਜਾਣ ਦਾ, ਤੇ ਉਸ ਤੋਂ ਬਾਅਦ ਮੈਂ ਜਦੋਂ ਮੈਨੂੰ ਇੰਡੀਅਨ ਨੇਵੀ ਦੇ ਬਾਰੇ ਪਤਾ ਲੱਗਿਆ ਤੇ ਫਿਰ ਮੈਂ ਇੰਡੀਅਨ ਨੇਵੀ ਜੁਆਇਨ ਕੀਤੀ, ਤੇ ਮੈਨੂੰ ਮਤਲਬ ਕਿ ਅੱਜ ਇਹ ਚੀਜ਼ ਦੀ ਬਹੁਤ ਖੁਸ਼ੀ ਹੁੰਦੀ ਆ ਕਿ ਮੈਂ ਇੱਕ ਖਿਡਾਰੀ ਹੋਣ ਦੇ ਨਾਲ ਨਾਲ ਇੱਕ ਇੰਡੀਅਨ ਨੇਵੀ ਦਾ ਹਿੱਸਾ ਵੀ ਹਾਂ।